ਉਹਨਾਂ ਦਸਾਂ ਬੂਥਾਂ ਦੇ ਜਿਹੜੇ ਪ੍ਰਧਾਨ ਸਾਹਿਬਾਨ ਹੋਣਗੇ, ਉਹਨਾਂ ਨੂੰ ਆਪਾਂ europe ਦਾ ਟੂਰ ਕਰਾਵਾਂਗੇ। europe ਦਾ ਪਹਿਲੇ ਦਸ europe ਦਾ ਟੂਰ ਕਰਾਵਾਂਗੇ। europe ਦਾ ਪਹਿਲੇ ਦਸ europe ਦਾ ਟੂਰ ਕਰਾਵਾਂਗੇ। europe ਦਾ ਪਹਿਲੇ ਦਸ ਉਹਨਾਂ ਨੂੰ europe ਦੀ ਸੈਰ ਕਰਾਵਾਂਗੇ।
ਭੇਜੂਗਾ, ਭੇਜੂਗਾ, ਭੇਜੂਗਾ। ਸੁਸ਼ੀਲ ਰਿੰਕੂ ਤੁਹਾਨੂੰ europe ਭੇਜੂਗਾ। ਸੁਸ਼ੀਲ ਰਿੰਕੂ ਤੁਹਾਨੂੰ ਦੁਬਈ ਭੇਜੂਗਾ। ਸੁਸ਼ੀਲ ਰਿੰਕੂ ਤੁਹਾਨੂੰ ਗੋਆ ਭੇਜੂਗਾ। ਸੁਸ਼ੀਲ ਰਿੰਕੂ ਨੇ ਭਰੇ ਮੰਚ ਤੋਂ ਕਰਤਾ ਐਲਾਨ। ਸੁਸ਼ੀਲ ਰਿੰਕੂ ਨੇ ਸਿੱਧੇ ਤੌਰ ਤੇ ਭਾਜਪਾ ਦੇ ਕਾਰਜਕਰਤਾਵਾਂ ਨੂੰ ਕਹਿਤਾ ਕਿ ਜਿਹੜਾ ਆਪਣੇ ਆਪਣੇ ਬੂਥਾਂ ਤੇ ਵੱਧ ਤੋਂ ਵੱਧ ਵੋਟਾਂ ਪਵਾਏਗਾ, ਉਹਨਾਂ ਨੂੰ ਪਹਿਲੇ ਦਸਾਂ ਨੂੰ ਭੇਜਿਆ ਜਾਏਗਾ europe, ਅਗਲੇ ਦਸਾਂ ਨੂੰ ਭੇਜਿਆ ਜਾਏਗਾ ਦੁਬਈ, ਅਗਲੇ ਦਸਾਂ ਨੂੰ ਭੇਜਿਆ ਜਾਏਗਾ ਗੋਆ, ਗੋਆ, ਗੋਆ। ਤੇ ਇਸ ਆਫਰ ਨੂੰ ਲੈ ਕੇ ਹੁਣ ਯੁਵਾਵਾਂ 'ਚ ਵੀ ਖਾਸਾ ਜੋਸ਼ ਪੈਦਾ ਹੋ ਗਿਆ ਹੈ, ਕਿਉਂਕਿ europe ਦਾ ਵੀਜ਼ਾ ਕੌਣ ਨਹੀਂ ਚਾਹੁੰਦਾ? ਸੋ ਇਸ ਲਈ ਉਹਨਾਂ ਨੇ ਵੀ ਜ਼ੋਰ ਲਾਣਾ ਕਰਤਾ ਸ਼ੁਰੂ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਸੁਸ਼ੀਲ ਕੁਮਾਰ ਰਿੰਕੂ ਨੇ ਭਰੇ ਮੰਚ ਤੋਂ ਕੀਤਾ ਐਲਾਨ। DAINIKMAIL PUNJABI TV ਦੇ ਲਈ ਬਿਊਰੋ ਰਿਪੋਰਟ, ਜਲੰਧਰ।
ਉਸ ਤੋਂ ਬਾਅਦ ਜਿਹੜੇ ਦੂਸਰੇ ਨੰਬਰ ਤੇ ਦਸ ਬੂਥ ਜਿਹੜੇ ਦੂਸਰੇ ਨੰਬਰ ਤੇ ਆਉਣਗੇ ਪਰਸੈਂਟੇਜ ਵਾਈਜ਼, ਉਹਨਾਂ ਦਸਾਂ ਬੂਥਾਂ ਨੂੰ, ਦਸਾਂ ਬੂਥਾਂ ਦੇ ਜਿਹੜੇ ਮੈਂਬਰ ਪ੍ਰਧਾਨ ਹੈ, ਉਹਨਾਂ ਨੂੰ ਦੁਬਈ ਦੀ ਸੈਰ ਕਰਾਈ ਜਾਏਗੀ, ਦੁਬਈ ਦੀ। ਵੀਹ ਬੂਥ ਹੋ ਗਏ। ਜਿਹੜੇ ਤੀਸਰੇ ਨੰਬਰ ਤੇ ਦਸ ਬੂਥ ਆਉਣਗੇ ਪਰਸੈਂਟੇਜ ਵਾਈਜ਼, ਜਿਹੜੇ ਤੀਸਰੇ ਨੰਬਰ ਤੇ ਆਉਣਗੇ, ਅਗਰ ਮੇਰੀ ਆਵਾਜ਼ ਪਿੱਛੇ ਜਾ ਰਹੀ ਹੈ ਤਾਂ ਇੱਕ ਵਾਰੀ ਹੱਥ ਖੜੇ ਕਰਕੇ ਦੱਸੋ ਕਿ ਆਵਾਜ਼ ਆ ਰਹੀ ਹੈ। ਠੀਕ ਹੈ, ਬਿਲਕੁਲ ਠੀਕ ਹੈ। ਮੋਟੂ ਜੀ ਸ਼ਾਂਤ। ਜਿਹੜੇ ਜਿਹੜੇ ਤੀਸਰੇ ਨੰਬਰ ਤੇ ਦਸ ਬੂਥ ਆਣਗੇ, ਉਹਨਾਂ ਦਸਾਂ ਬੂਥਾਂ ਨੂੰ ਗੋਆ ਦੀ ਸੈਰ ਕਰਾਈ ਜਾਏਗੀ, ਗੋਆ ਦੀ। ਇੱਕ ਕੰਪੀਟੀਸ਼ਨ, ਇੱਕ ਕੰਪੀਟੀਸ਼ਨ ਅੱਜ ਦੇਸ਼ ਦਾ ਹੋ ਰਿਹਾ ਹੈ, ਇੱਕ ਕੰਪੀਟੀਸ਼ਨ ਅੱਜ ਵੈਸਟ ਹਲਕੇ ਦਾ ਹੋਏਗਾ ਕਿ ਪਹਿਲੇ ਦਸ ਬੂਥ europe, ਦੂਸਰੇ ਨੰਬਰ ਤੇ ਦਸ ਬੂਥ ਹੈ ਜਿਹੜੇ ਦੁਬਈ, ਔਰ ਤੀਸਰੇ ਨੰਬਰ ਤੇ ਦਸ ਬੂਥ ਹੈ ਜਿਹੜੇ ਉਹਨਾਂ ਦੀ ਗੋਆ ਦੀ ਸੈਰ ਹੋਊਗੀ। ਆ ਲਾਈਵ ਵੇਖ ਰਹੇ ਸਾਰੇ। ਇਹ ਗੱਲ ਜਿਹੜੀ ਹੈ ਇਹ ਝੂਠੀ ਨਹੀਂ ਹੈ, ਰਿਕਾਰਡਿੰਗ ਹੋਊਗੀ, ਸਾਰੇ ਲਾਈਵ ਦੇਖ ਰਹੇ ਆ। ਇੱਕ ਕੰਪੀਟੀਸ਼ਨ ਹੈ ਸਾਡਾ ਸਾਡੇ ਨਾਲ।
ਕਾਉਂਸਲਰ ਤਾਂ ਸਾਰੇ ਐਕਸ ਹੋ ਗਏ ਤੁਸੀਂ, ਦੱਸੋ ਪਹਿਲਾਂ ਮੈਨੂੰ ਹੈ, ਕਾਉਂਸਲਰ ਤਾਂ ਸਾਰੇ ਐਕਸ ਹੋ ਔਰ ਇਹ ਜ਼ਿੰਮੇਵਾਰੀ ਤੁਹਾਡੀ ਹੈ। ਜਿੰਨੇ ਕਾਉਂਸਲਰ ਐਕਸ ਹੈ ਨਾ, ਜਾਂ ਜਿਹੜੇ ਲੜਨ ਵਾਲੇ ਅੱਗੋਂ ਜਿਨ੍ਹਾਂ ਨੇ ਤਿਆਰੀ ਕਰਨੀ ਹੈ, ਇਹ ਮੋਨੀਟਰਿੰਗ ਤੁਸੀਂ ਕਰਨੀ, ਸਾਰੀ ਸਾਰੀ ਮੋਨੀਟਰਿੰਗ ਕਰਨੀ ਹੈ। ਅਗਰ ਅਗਰ ਗੱਲ ਸੁਣੋ, ਅਗਰ ਭਾਈ ਤੁਹਾਡੇ ਜਿੱਥੇ ਜਿਹੜੀ ਤੁਹਾਡੀ ਵਾਰਡ ਹੈ, ਅਗਰ ਤੁਹਾਡੀ ਵਾਰਡ ਦੇ ਜਿਹੜੇ ਹੈ ਪੰਜਾਹ ਪਰਸੈਂਟ ਬੂਥ ਹੈ, ਅਗਰ ਇੱਕ ਨੰਬਰ ਤੇ ਆਉਂਦੇ ਤਾਂ ਤੁਹਾਨੂੰ ਵੀ ਕੋਈ ਨਾ ਕੋਈ ਗਿਫਟ ਜ਼ਰੂਰ ਦੇਣਗੇ। ਇੱਕ ਨੰਬਰ। ਉਹ ਚਲੋ ਗੱਲ ਇਹ ਹੈ ਕਿ ਆ ਜਿਹੜੇ ਆਪਣੇ ਬੰਦੇ ਹੈ ਨਾ ਅੱਜ ਰਹਿ ਗਏ, ਇਹਨਾਂ ਦੀ ਆਪਾਂ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਫੋਟੋ ਕਰਾ ਦੇਂਗੇ ਸਾਰੇ ਨਾਲ। ਚਲੋ ਗੱਲ ਸ਼ੁਗਲ ਦੀ ਹੈ, ਪਰ ਦੇਖੋ ਹਰ ਚੀਜ਼ ਦਾ ਇੱਕ ਕੰਪੀਟੀਸ਼ਨ, ਅੱਜ ਕੰਪੀਟੀਸ਼ਨ ਦਾ ਜ਼ਮਾਨਾ ਹੈ। ਬੱਚਿਆਂ ਨੂੰ ਕੰਪਨੀਆਂ ਦੇ ਵਿੱਚ ਹਰ ਜਗ੍ਹਾ ਕੰਪੀਟੀਸ਼ਨ ਦਾ ਜ਼ਮਾਨਾ ਹੈ। ਔਰ ਤੀਹ ਬੂਥ ਹੈ ਜਿਹੜੇ, ਨੰਬਰ ਇੱਕ ਦੇ ਦਸ, ਨੰਬਰ ਦੋ ਦੇ ਦਸ, ਨੰਬਰ ਤਿੰਨ ਦੇ ਦਸ, ਤੀਹਾਂ ਬੂਥਾਂ ਨੂੰ ਜਿਹੜੀ ਹੈ ਵਧੀਆ ਸੈਰ, ਚੰਗੀ ਹੋਟਲ, ਚੰਗਾ ਰੱਖ ਰਖਾਵ, ਵਧੀਆ ਜਿਹੜੇ ਉਹਨਾਂ ਦੀ ਜ਼ਿੰਦਗੀ ਭਰ ਦਾ ਜਿਹੜਾ ਯਾਦ ਰੱਖਣ ਵਾਲਾ ਟੂਰ ਆਪਾਂ ਕਰਾਵਾਂਗੇ। ਆਪਾਂ ਮਿਹਨਤ ਕਰਨੀ ਪੰਜ ਦਿਨ, ਡਟ ਕੇ ਮਿਹਨਤ ਕਰਨੀ ਹੈ। ਪੰਜ ਦਿਨ ਦਿਨ ਰਾਤ ਆਪਣਾ ਆਪ ਛੱਡ ਕੇ ਆਪਣੀ ਪਾਰਟੀ ਦੇ ਲਈ, ਪ੍ਰਧਾਨ ਮੰਤਰੀ ਦੇ ਸਾਹਿਬ ਦੇ ਲਈ ਆਪਾਂ ਮਿਹਨਤ ਕਰਨੀ ਹੈ।